ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਿਆਸਤ ਤੋਂ ਦੂਰ ਚੱਲ ਰਹੇ Navjot Singh Sidhu ਦਾ ਵੱਡਾ ਧਮਾਕਾ, ਕਿਉਂਕਿ ਸਿਆਸਤ ਦੇ ਵਿੱਚ ਆਉਣ ਦੇ ਨਾਲ ਨਵਜੋਤ ਸਿੰਘ ਸਿੱਧੂ ਨੇ ਬਹੁਤ ਥਾਵਾਂ ਤੋਂ ਘਾਟਾ ਖਾਧਾ, ਕਿਉਂਕਿ ਉਹਨਾਂ ਨੇ ਸਿਆਸਤ ਨੂੰ ਆਪਣਾ ਧੰਦਾ ਨਹੀਂ ਬਣਾਇਆ, ਉਹਨਾਂ ਨੇ ਰਾਜਨੀਤੀ ਐਜ਼ ਏ ਬਿਜ਼ਨਸ ਵਜੋਂ ਨਹੀਂ ਕੀਤੀ। ਭਾਵੇਂ ਉਹਨਾਂ ਨੇ ਵਿਰੋਧ ਕੀਤਾ ਚਰਨਜੀਤ ਸਿੰਘ ਚੰਨੀ ਦਾ, ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦਾ, ਕੈਪਟਨ ਅਮਰਿੰਦਰ ਸਿੰਘ ਦਾ, ਕਾਫੀ ਲੰਮੇ ਸਮੇਂ ਤੋਂ ਦੂਰ ਚੱਲ ਰਹੇ ਨੇ। ਯਾਨੀ ਕਿ ਪਹਿਲਾਂ ਉਹਨਾਂ ਦੀ ਧਰਮ ਪਤਨੀ ਬਿਮਾਰ ਹੋਈ, ਫਿਰ ਉਹਨਾਂ ਦੀ ਧਰਮ ਪਤਨੀ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਦੇ ਨਾਲ ਮੀਟਿੰਗ ਕੀਤੀ ਗਈ। ਜਦੋਂ ਤਸਵੀਰਾਂ ਨਸ਼ਰ ਹੋਈਆਂ ਤਾਂ ਇੰਜ ਲੱਗਿਆ ਜਿਵੇਂ Navjot Singh Sidhu ਭਾਰਤੀ ਜਨਤਾ ਪਾਰਟੀ ਵੱਲ ਚਲੇ ਜਾਣਗੇ। ਉਸ ਤੋਂ ਬਾਅਦ ਆ ਥੋੜੇ ਦਿਨ ਪਹਿਲਾਂ, ਯਾਨੀ ਕਿ ਲਗਭਗ 20 ਤੋਂ 25 ਦਿਨ ਪਹਿਲਾਂ ਇੱਕ ਸਿਆਸੀ ਕਾਨਫਰੰਸ ਕੀਤੀ ਗਈ ਸੀ ਨਵਜੋਤ ਸਿੰਘ ਸਿੱਧੂ ਵੱਲੋਂ। ਨਵਜੋਤ ਸਿੰਘ ਸਿੱਧੂ ਨੂੰ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਹਾਡਾ ਸਿਆਸਤ ਬਾਰੇ, ਰਾਜਨੀਤਿਕ ਬਾਰੇ ਤੁਹਾਡਾ ਕੀ ਖਿਆਲ ਹੈ, ਤੇ ਉਹਨਾਂ ਕਿਹਾ ਇਹ ਕੋਈ ਕਹਿਣ ਦੀ ਗੱਲ ਹੈ, ਸਮੇਂ ਤੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਵੇਗਾ ਤੇ ਤੁਹਾਨੂੰ ਸਮੇਂ ਤੇ ਇਹ ਵੀ ਦੱਸ ਦਿੱਤਾ ਜਾਵੇਗਾ ਕਿ ਕਿਹੜੀ ਪਾਰਟੀ ਵਿੱਚ ਜਾਣਾ ਹੈ ਜਾਂ ਨਵੀਂ ਪਾਰਟੀ ਬਣਾਉਣੀ ਹੈ। Navjot Singh Sidhu ਲੋਕਾਂ ਦੀ ਨਬਜ਼ ਜਿਹੜੀ ਚੈੱਕ ਕਰ ਰਹੇ ਨੇ ਕਿ ਕਿਹੜੇ ਪਾਸੇ ਉਹਨਾਂ ਦੀ ਨਬਜ਼ ਜਿਹੜੀ ਦੀ ਇਸ਼ਾਰਾ ਕਰਦੀ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਸੁਪਨਾ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਬਣਨਾ, ਲੇਕਿਨ ਉਹ ਸੁਪਨਾ ਚਕਨਾਚੂਰ ਹੋ ਗਿਆ, ਕਿਉਂਕਿ ਲੋਕਾਂ ਨੇ ਬਦਲਾਵ ਦੇ ਨਾਮ ਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਵੋਟਾਂ ਪਾਈਆਂ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਨਕਾਰ ਦਿੱਤਾ ਅਤੇ ਕਾਂਗਰਸ ਪਾਰਟੀ ਨੂੰ ਵੀ ਰੱਜ ਕੇ ਨਕਾਰਿਆ। ਕੈਪਟਨ ਅਮਰਿੰਦਰ ਸਿੰਘ ਭਾਰਤੀ ਜਨਤਾ ਪਾਰਟੀ ਵੱਲ ਚਲੇ ਗਏ, ਸੁਨੀਲ ਕੁਮਾਰ ਜਾਖੜ ਚਲੇ ਗਏ, ਮਨਪ੍ਰੀਤ ਬਾਦਲ ਚਲੇ ਗਏ, ਲੇਕਿਨ ਉਸ ਤੋਂ ਬਾਅਦ ਫਿਰ ਘਰ ਬੈਠ ਗਏ Navjot Singh Sidhu. Navjot Singh Sidhu ਨੇ ਇੱਕ ਪਾਸੇ ਸਿਆਸਤ ਵਿੱਚ ਆਉਣ ਦੇ ਸੰਕੇਤ ਦੇ ਦਿੱਤੇ ਨੇ, ਦੂਸਰੇ ਪਾਸੇ ਉਹਨਾਂ ਨੇ Live ਹੋ ਕੇ ਇੱਕ ਪਾਸੇ ਪੰਜਾਬ ਦੇ ਖਿਡਾਰੀਆਂ ਨੂੰ, ਖਾਸ ਕਰਕੇ ਸ਼੍ਰੇਯਸ ਅਈਅਰ ਨੂੰ ਵਧਾਈ ਦਿੱਤੀ ਹੈ, ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਟੀਮ ਹੁਣ ਖੇਡ ਰਹੀ ਹੈ, ਜਿਹੜਾ ਮੈਚ ਜਿਹੜਾ ਹੈ 3 ਤਰੀਕ ਨੂੰ ਹੋਵੇਗਾ, ਉਹਦੇ ਵਿੱਚ ਪੰਜਾਬ ਜਿੱਤੇਗਾ, ਪੰਜਾਬ ਦੀ ਜਿੱਤ ਪੱਕੀ ਹੈ। ਮੁੰਬਈ ਤੋਂ ਮੈਚ ਜਿੱਤਣ ਕਾਰਨ ਜਿਹੜੇ ਪੰਜਾਬ ਦੇ ਖਿਡਾਰੀ ਨੇ ਉਹਨਾਂ ਦਾ ਮਨੋਬਲ ਜਿਹੜਾ ਹੈ ਮਜ਼ਬੂਤ ਹੋਇਆ ਹੈ, ਉਹਨਾਂ ਦੇ ਹੌਸਲੇ ਬੁਲੰਦ ਹੋਏ ਨੇ। ਇੱਕ ਪਾਸੇ ਉਹਨਾਂ ਨੇ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ, ਜਿਹੜੇ ਖਾਸ ਕਰਕੇ ਕ੍ਰਿਕਟ ਪ੍ਰੇਮੀ ਨੇ, ਉਹਨਾਂ ਨੂੰ ਵਧਾਈ ਦਿੱਤੀ ਹੈ ਕਿ ਪੰਜਾਬ 11 ਸਾਲਾਂ ਬਾਅਦ ਫਾਈਨਲ ਖੇਡ ਰਿਹਾ ਹੈ ਆਈਪੀਐਲ ਮੈਚ ਦੇ ਵਿੱਚ। ਅੱਗੇ ਨਹੀਂ ਤਾਂ ਉਹ ਕਦੇ ਫਾਈਨਲ ਦੇ ਆਸ-ਪਾਸ ਵੀ ਨਹੀਂ ਦਿਖਿਆ। ਤੇ ਭਵਿੱਖਬਾਣੀ ਵੀ ਕਰ ਦਿੱਤੀ ਹੈ ਨਵਜੋਤ ਸਿੰਘ ਸਿੱਧੂ ਨੇ। ਉਹਨੇ ਕਿਹਾ ਸ਼ਾਇਦ ਅਸੀਂ ਜਿਹੜੇ ਆਰਸੀਬੀ ਦੇ ਕੋਲੋਂ ਦੋ ਮੈਚ ਹਾਰੇ ਨੇ, ਲੇਕਿਨ ਹੁਣ ਜਿੱਤ ਸਾਡੀ ਪੱਕੀ ਹੈ। ਧੰਨਵਾਦ।